ਸਿਹਤ ਵਿਭਾਗ ਦੀ ਟੀਮ ਵੱਲੋਂ ਤੰਬਾਕੂ ਅਤੇ ਸਿਗਰਟ ਬੀੜੀ ਵੇਚਣ ਵਾਲੇ ਦੁਕਾਨਦਾਰਾਂ ਤੇ ਕੀਤੀ ਗਈ ਰੇਡ। ਦੁਕਾਨਦਾਰਾਂ ਦੇ ਚਲਾਨ ਕੱਟੇ ਗਏ ਅਤੇ ਨਸ਼ੀਲੇ ਪਦਾਰਥ ਨਸ਼ਟ ਕੀਤੇ ਗਏ। ਸਿਹਤ ਵਿਭਾਗ ਦੀ ਟੀਮ ਵੱਲੋਂ ਕਾਨੂੰਨਾਂ ਦੀ ਪਾਲਣਾ ਨਾ ਕਰਨ ਤੇ ਸਖਤ ਕਾਰਵਾਈ ਕਰਨ ਦੀ ਚੇਤਾਵਨੀ ਵੀ ਦਿੱਤੀ ਗਈ।
ਨਹੀਂ, ਨਹੀਂ, ਇਹਦੇ ਚ ਹੈਗਾ ਸਭ ਕੁਝ। ਸੁੱਟ ਦੇ, ਸੁੱਟ ਦੇ। ਓਏ, ਸੁੱਟ, ਸੁੱਟ, ਤੋੜ ਕੇ ਸੁੱਟੋ। ਚਾਕੂ ਫੜ, ਚਾਕੂ ਨਾਲ ਕੱਟ ਮਾਰ ਦਿਆ ਕਰੋ। ਹੁਣ ਕਿੱਦਾਂ ਫਲੇਵਰ? ਹਾਂ ਬਈ, ਇੱਧਰ ਦੇਖ, ਤੈਨੂੰ ਪਤਾ ਨਾ।
ਇਹ ਸਿਵਲ ਸਰਜਨ ਡਾਕਟਰ ਵਿਜੇ ਕੁਮਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਟਾਈਮ ਟੂ ਟਾਈਮ ਇਹ ਰੇਡ ਜਿਹੜੀ ਅਸੀਂ ਕਰਦੇ ਰਹਿੰਦੇ ਹਾਂ। ਤੋ ਅੱਜ ਅਸੀਂ ਇੱਥੇ ਸਰਕੂਲਰ ਰੋਡ ਤੇ, ਲਾਰੈਂਸ ਰੋਡ ਤੇ ਰੇਡ ਕੀਤੀਆਂ ਨੇ, ਜਿਹਦੇ ਵਿੱਚ ਅਸੀਂ ਅੱਜ ਮੈਡੀਕਲ ਕਾਲਜ ਦੇ ਸਾਹਮਣੇ ਇਹ ਜਿਹੜੀ ਤੰਬਾਕੂ ਸ਼ਾਪ ਹੈ, ਇੱਥੇ ਆਏ ਹਾਂ। ਤੋ ਇਲੀਗਲ ਪ੍ਰੋਡਕਟ ਜਿਹੜੇ ਆ, ਜਿਨ੍ਹਾਂ ਤੇ ਕੋਈ ਪਿਕਟੋਰੀਅਲ ਵਾਰਨਿੰਗ ਜਿਹੜੀ ਹੈ ਨਹੀਂ ਦਿੱਤੀ ਗਈ ਹੁੰਦੀ, ਉਹਦੇ ਤੇ ਅਸੀਂ ਕਾਰਵਾਈ ਕਰਦੇ ਹੋਏ ਅੱਜ ਇਹਨਾਂ ਦੇ ਤੁਹਾਡੇ ਸਾਹਮਣੇ ਅਸੀਂ ਪ੍ਰੋਡਕਟ ਜਿਹੜੇ ਆ, ਬੈਨ ਪ੍ਰੋਡਕਟ, ਉਹ ਡਿਸਟਰੋਏ ਵੀ ਕੀਤੇ ਮੌਕੇ ਤੇ ਔਰ ਇਹਨਾਂ ਦਾ ਚਲਾਨ ਵੀ ਕੱਟਿਆ ਔਰ ਇਹਨਾਂ ਨੂੰ ਵਾਰਨਿੰਗ ਦੇ ਕੇ ਜਾ ਰਹੇ ਹਾਂ ਕਿ ਅੱਗੇ ਤੋਂ ਜਿਹੜਾ ਹੈ ਉਹ ਇਸ ਚੀਜ਼ ਦਾ ਧਿਆਨ ਰੱਖਣ ਔਰ ਕੋਟਪਾ ਐਕਟ ਦੀ ਉਲੰਘਣਾ ਜਿਹੜੀ ਉਹ ਨਾ ਕਰਨ।
ਕੀ ਹਦਾਇਤਾਂ ਕੀ ਹੁੰਦੀਆਂ ਇਹਨਾਂ ਨੂੰ ਜੀ?
ਦੇਖੋ ਜੀ, ਇਹ ਹਰੇਕ ਸਿਗਰਟ ਪ੍ਰੋਡਕਟ ਦੇ ਉੱਪਰ ਇੱਕ ਪਿਕਟੋਰੀਅਲ ਵਾਰਨਿੰਗ ਹੁੰਦੀ ਹੈ, ਜਿਹਦੇ ਤੇ ਲਿਖਿਆ ਜਾਂਦਾ ਹੈ ਕਿ ਤੰਬਾਕੂ ਪੀਣਾ ਸਿਹਤ ਲਈ ਹਾਨੀਕਾਰਕ ਹੈ, ਇਸ ਨਾਲ ਕੈਂਸਰ ਵੀ ਹੋ ਸਕਦਾ, ਮੌਤ ਵੀ ਹੋ ਸਕਦੀ ਹੈ। ਸੋ ਵਾਰਨਿੰਗ ਤੋਂ ਬਿਨਾਂ ਜਿੰਨੇ ਵੀ ਪ੍ਰੋਡਕਟ ਹੈਗੇ, ਉਹ ਸਾਰੇ ਗਵਰਨਮੈਂਟ ਵੱਲੋਂ ਬੈਨ ਹੈ। ਸੋ ਇਹ ਵਾਰਨਿੰਗ ਤੋਂ ਬਿਨਾਂ ਪ੍ਰੋਡਕਟ ਜਿਹੜੇ ਜਿੰਨੇ ਵੀ ਸਾਨੂੰ ਇੱਥੋਂ ਲੱਭੇ ਆ, ਅਸੀਂ ਉਹ ਮੌਕੇ ਤੇ ਡਿਸਟਰੋਏ ਕਰਕੇ ਚੱਲੇ ਹਾਂ ਔਰ ਇਹਨਾਂ ਨੂੰ ਵਾਰਨਿੰਗ ਦੇ ਕੇ ਚੱਲੇ ਹਾਂ ਕਿ ਅੱਗੇ ਤੋਂ ਇਸ ਦਾ ਧਿਆਨ ਰੱਖਣ।
ਕਈ ਦੁਕਾਨਦਾਰਾਂ ਨੇ ਲਿਖਿਆ ਵੀ ਨਹੀਂ ਹੁੰਦਾ ਵੀ 18 ਸਾਲ ਤੋਂ ਘੱਟ ਜਿਹੜੇ ਉਹ ਨਹੀਂ ਇੱਥੇ ਲੈ ਕੇ।
ਹਾਂਜੀ, ਉਹ ਵੀ ਇਲੀਗਲ ਹੈ ਜੀ। ਕੋਟਪਾ ਐਕਟ ਦੇ ਅਧੀਨ ਜਿਹੜੇ 18 ਸਾਲ ਤੋਂ ਘੱਟ ਜਿਹੜਾ ਤੰਬਾਕੂ ਵੇਚਣਾ ਕਾਨੂੰਨਨ ਜੁਰਮ ਹੈ। ਉਹਦੇ ਲਈ ਇੱਕ ਵਾਰਨਿੰਗ ਸਾਈਨ ਜਿਹੜਾ ਅੱਗੇ ਦੁਕਾਨ ਦੇ ਬਾਹਰ ਲੱਗਾ ਹੋਣਾ ਚਾਹੀਦਾ, ਇਹਨਾਂ ਨੇ ਲਾਇਆ ਹੋਇਆ ਹੈ। ਸੋ ਅਸੀਂ ਜਿੱਥੇ ਵੀ ਇਹ ਸਾਈਨ ਨਹੀਂ ਲੱਭਦਾ, ਅਸੀਂ ਉੱਤੇ ਵੀ ਕਾਰਵਾਈ ਕਰਦੇ ਹਾਂ, ਉਹਨਾਂ ਨੂੰ ਵੀ ਵਾਰਨਿੰਗ ਦੇ ਕੇ ਜਾਂਦੇ ਹਾਂ ਔਰ ਮੌਕਾ ਦੇ ਕੇ ਜਾਂਦੇ ਹਾਂ ਕਿ 2 ਦਿਨ, 4 ਦਿਨ ਦੇ ਅੰਦਰ ਅੰਦਰ ਉਹ ਇਹਨੂੰ ਪੂਰਾ ਕਰਨ। ਅਗਰ ਫਿਰ ਵੀ ਨਹੀਂ ਕਰਦੇ, ਫਿਰ ਅਸੀਂ ਉੱਤੇ ਲੀਗਲ ਐਕਸ਼ਨ ਜ਼ਰੂਰ ਲਵਾਂਗੇ।
ਕਿੰਨੇ ਕੁ ਅੱਜ ਹੋਰ ਇਹ ਥਾਵਾਂ ਤੇ ਚੈਕਿੰਗ ਹੋਣੀ ਹੈ ਅੱਜ ਤੁਹਾਡੇ ਵੱਲੋਂ ਜੀ?
ਅੱਜ ਅਸੀਂ ਲਾਰੈਂਸ ਰੋਡ ਔਰ ਸਰਕੂਲਰ ਰੋਡ, ਉਸ ਤੋਂ ਬਾਅਦ ਐਮਕੇ ਔਰ ਹੋਰ ਹੋਰ ਵੀ ਦੋ ਚਾਰ ਕੰਪਲੇਂਟਸ ਹੈਗੀਆਂ ਸਾਡੇ ਕੋਲ ਬਟਾਲਾ ਰੋਡ ਵਾਲੀ ਸਾਈਡ ਤੇ, ਅਸੀਂ ਉਹ ਪੂਰਾ ਏਰੀਆ ਕਵਰ ਕਰਾਂਗੇ।
ਸਰ, ਜਿਹੜੇ ਸਿਗਰਟਾਂ ਪੀਂਦੇ ਉਹਨਾਂ ਦਾ ਚਲਾਨ ਕੀਤਾ ਜਾਂਦਾ?
ਹਾਂਜੀ, ਜਿਹੜੇ ਪਬਲਿਕ ਪਲੇਸ ਤੇ ਸਾਨੂੰ ਕੋਈ ਸਮੋਕਿੰਗ ਕਰਦਾ ਨਜ਼ਰ ਆ ਜਾਂਦਾ ਹੈ, ਅਸੀਂ ਉਹਦਾ ਵੀ ਮੌਕੇ ਤੇ ਚਲਾਨ ਕੱਟਦੇ ਹਾਂ, ਉਹਨਾਂ ਨੂੰ ਵਾਰਨਿੰਗ ਦੇ ਕੇ ਜਾਂਦੇ ਹਾਂ ਔਰ ਉਹਨਾਂ ਨੂੰ ਸਮਝਾਈਦਾ ਵੀ ਆ, ਅਵੇਅਰ ਵੀ ਕਰੀਦਾ ਕਿ ਇਹਦੇ ਕੀ ਨੁਕਸਾਨ ਨੇ। ਬਿਲਕੁਲ।